ਕੀ ਲੱਗਣ ਲੱਗ ਗਿਆ, ਮੈਂ ਕੂਲਰ ਇੱਧਰ ਕਰ ਦਿੰਦੀ।
ਲੈ ਵੀ ਸਟਾਰਟ ਕਰਦੇ ਹਾਂ। ਲੈ ਵੀ ਅੱਜ ਗੇਮ ਸਟਾਰਟ ਕਰਦੇ ਹਾਂ, ਨਵੀਂ ਗੇਮ ਆਪਣੀ। ਤੇ ਇਹਦੇ ਵਿੱਚ ਆ ਕੌਲੀਆਂ ਨੇ, ਦੇਖੋ ਉਧਰ। ਹਮੇ ਉਧਰ ਟੱਚ ਕਰੀ। 2, 2, 3, 5, ਠੀਕ ਹੈ?
5।
ਇਧਰ ਵੀ 2, 3, 5।
5।
2, 3, 5, ਸਾਰੇ ਪਾਸੇ 5 5 ਨੇ, ਠੀਕ ਹੈ? ਤੇ ਇਹਦੇ ਵਿੱਚੋਂ ਕੋਈ ਵੀ ਤਾਂ ਮਤਲਬ ਐਂ ਕਰਨਾ, ਘਟਾਉਣੀ ਨਹੀਂ ਹੈਗੀ ਇਹਦੇ ਵਿੱਚੋਂ ਕੋਈ ਕੌਲੀ, ਪਰ ਫਿਰ ਵੀ ਇਸ ਤਰੀਕੇ ਨਾਲ ਰੱਖਣੀਆਂ ਨੇ ਵੀ ਇਹ ਚਾਰ ਚਾਰ ਆਵੇ ਜੋੜ ਸਾਰੇ ਪਾਸੇ, ਠੀਕ ਹੈ? ਸਮਝ ਗਏ ਨਾ? ਵੀ ਐਂ ਕਰੋਗੇ ਤਾਂ ਵੀ ਚਾਰ, ਐਂ ਵੀ, ਐਂ ਵੀ ਚਾਰ, ਐਂ ਵੀ ਚਾਰ।
ਇੱਥੇ
ਹੁਣ ਦੇਖ ਲਓ। ਹਾਂ ਜੀ, ਹੁਣ ਪੰਜ ਪੰਜ ਜੋੜ ਆਉਂਦਾ ਸਾਰੇ ਪਾਸੇ, ਦੇਖੋ ਹੁਣ ਪੰਜ ਪੰਜ ਜੋੜ ਆਉਂਦਾ ਨਾ, ਠੀਕ ਹੈ?
ਇੱਧਰ ਵੀ ਪੰਜ ਆ ਗਿਆ, ਇੱਧਰ ਵੀ ਪੰਜ ਆ ਗਿਆ, ਠੀਕ ਹੈ? ਉੱਧਰ ਵੀ ਪੰਜ ਆ ਗਿਆ, ਇੱਧਰ ਵੀ ਪੰਜ ਆ ਗਿਆ।
ਠੀਕ ਹੈ, ਚਲੋ ਪਹਿਲਾਂ ਕਿਹੜਾ ਖੇਡੂਗਾ?
ਮੈਂ।
ਚੱਲ।
ਚੱਲ ਕਰ।
ਪੂਰੇ ਵੀ ਚਾਰ?
ਚਾਰ ਚਾਰ ਆਉਣਾ ਇਹ ਜੋੜ?
ਹਾਂ, ਚਾਰ ਚਾਰ ਆਉਣਾ ਚਾਹੀਦਾ।
ਚਾਰ ਚਾਰ ਆਉਣਾ ਚਾਹੀਦਾ ਜੋੜ।
ਜਿਹੜਾ ਜਿੱਤ ਗਿਆ ਉਹਦਾ 100 ਰੁਪਿਆ।
100 ਰੁਪਿਆ ਉਹਦਾ ਚੱਕ ਲਿਓ।
ਚਾਰ, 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 ਚਾਰ। ਨਾ।
ਇੱਧਰ ਚਾਰ ਕਿਉਂ ਆ ਗਿਆ?
ਉਧਰ ਤਾਂ ਤੂੰ ਬਣਾਤੀਆਂ 2, 4, 6 ਕਰਤੀਆਂ, ਇੱਧਰ ਚਾਰ ਰਹਿ ਗਈਆਂ, ਉਧਰ ਚਾਰ ਹੋ ਗਈਆਂ, ਐਂ ਚਾਰ ਹੋ ਗਏ, ਐਂ ਛੇ ਕਰਤੀਆਂ।
ਹਾਂ, ਚੱਲ ਵੀ ਦੁਬਾਰੇ ਦੂਜੇ ਦੀ ਵਾਰੀ।
ਚੱਲ ਬਈ ਤੂੰ ਹਰਮਨ ਚੱਲ, ਉਵੇਂ ਧਰ ਦੇ। ਦੋ।
ਦੁਬਾਰੇ ਕੌਲੀਆਂ ਸੈੱਟ ਕਰਤੀਆਂ। ਚਲੋ ਵੀ, ਚੱਲ ਹਰਮਨ ਤੂੰ ਕਰ ਬਈ।
ਐਵੇਂ ਵੀ ਚਾਰ ਹੋਣ, ਐਵੇਂ ਵੀ ਚਾਰ ਹੋਣ, ਸਾਰੇ ਪਾਸੇ ਚਾਰ ਚਾਰ ਹੋਣੀ ਚਾਹੀਦੀਆਂ ਨੇ। ਦੇਖ ਲਾ, ਦਿਮਾਗ ਲਾ ਲੈ ਕਿਵੇਂ ਹੋਣਗੀਆਂ। ਚੱਲ ਹਿਲਾ ਮਾੜੀ ਮੋਟੀ।
ਤੁਸੀਂ ਸੋਚੀ ਚੱਲੋ ਜਿਹਦੀ ਵਾਰੀ ਆਉਣੀ ਆ ਹਾਲੇ, ਉਹ ਸੋਚੀ
ਹਾਂ, ਵੀ ਉਹ ਕਿਵੇਂ ਹੋ ਸਕਦੀ ਹੈ। ਸਾਰੇ ਡੱਬਿਆਂ 'ਚ ਚਾਰ ਚਾਰ ਹੋਣੀ ਚਾਹੀਦੀਆਂ ਨੇ। ਛੇ, ਪੰਜ ਹੋ ਗਈਆਂ। ਦਿਮਾਗ ਲਾ ਕੇ, ਥੋੜਾ ਜਿਹਾ ਦਿਮਾਗ ਲਾ। ਦੇਖਦੇ ਹਾਂ ਕਿਹੜਾ ਵਿਨਰ ਬਣਦਾ ਅੱਜ 100 ਰੁਪਏ ਦਾ। ਜਿੱਤੀ ਨਹੀਂ ਆਂਦੀ ਜੀ ਇਹ ਤਾਂ ਬਾਜੀ।
ਕਿਉਂ ਬਈ?
ਆ ਨਹੀਂ ਰਹੀ ਹਿਸਾਬ ਚ ਗੱਲਬਾਤ। ਚੱਲ ਬਈ ਤੇਰੀ ਵਾਰੀ।
ਇਹ ਗਲਤ ਹੈ।
ਆ ਇੱਧਰ ਰੱਖ ਦੇ ਇੱਕ, ਹੋ ਗਈ ਸਹੀ। ਚੱਲ।
ਮੁਸ਼ਕਲ ਆ।
ਪੁੱਛ ਰਹੀ, ਵਿਚਾਲੇ ਧਰ ਸਕਦੇ ਆ?
ਜਿਹਨੇ ਕਰਤਾ ਨਾ ਹੱਲ, 100 ਰੁਪਏ ਨਾਲ ਦੀ ਨਾਲ ਚੱਕ ਲਿਓ, ਠੀਕ ਹੈ?
ਕੋਈ ਰੱਖ ਸਕਦਾ ਆਂਟੀ?
ਰੱਖ ਸਕਦੇ ਵਿਚਾਲੇ ਨਹੀਂ ਰੱਖਣੀ।
ਨਾ, ਵਿੱਚ ਨਹੀਂ ਰੱਖਣਾ, ਖਾਲੀ ਬਾਕਸ ਆ।
ਹਾਏ, ਵਿਚਾਲੇ ਤਾਂ ਫਿਰ ਆ ਜਾਂਦਾ ਆਨਸਰ ਹਨਾ।
ਇਹੋ ਜਿਹੀਆਂ ਗੇਮਾਂ ਨਾ ਖੇਡਿਆ ਕਰੋ ਬੱਚਿਆਂ ਨਾਲ, ਹਨਾ। ਪਹਿਲਾਂ ਵਿਚਾਰੇ ਸਕੂਲੋਂ ਆਉਂਦੇ ਨੇ, ਫਿਰ ਹੁਣ ਸਾਰ ਟਿਊਸ਼ਨ ਵਗ ਜਾਂਦੇ ਨੇ, ਆਪਸ 'ਚ ਇਹਨਾਂ ਨੂੰ ਖੇਡਣ ਨੂੰ ਟਾਈਮ ਨਹੀਂ ਹੁੰਦਾ। ਨਾਲ ਤਾਂ ਨਾ ਜੀ ਲੱਗਦਾ, ਨਾਲੇ ਦਿਮਾਗ ਦੀ ਕਸਰਤ ਹੁੰਦੀ ਆ।
ਰਹਿ ਗਈ ਫਿਰ।
ਉਧਰ ਪੰਜ ਹੋ ਗਈਆਂ।
ਸਾਰੇ ਪਾਸੇ ਠੀਕ
ਐਂ ਤਾਂ ਸਹੀ ਨੇ ਚਾਰ ਚਾਰ। ਆ ਵੀ ਚਾਰ ਆ, ਉਹ ਪੰਜ ਹੋ ਗਈਆਂ।
ਇੱਧਰ ਤਿੰਨ ਹੋ ਗਈਆਂ।
ਜਲਦੀ ਜਲਦੀ ਕਰੋ, ਚੱਕੋ 100 ਰੁਪਿਆ।
ਚਲੋ ਜਲਦੀ ਕਰੋ, ਟਾਈਮ ਨਾ ਲਾਓ ਵਾਲਾ।
ਹਾਂ, ਠੀਕ ਕਰ ਗਈ।
ਹਾਂ।
ਸਹੀ ਹੈ ਜੀ।
ਸਹੀ ਕਰ ਗਈ।
ਸਹੀ ਕਰਤਾ।
ਇਹਨੇ ਤਾਂ ਵਾਰੀ ਨਹੀਂ ਵਿਚਾਰਿਆਂ ਦੀ, ਤੂੰ ਪਹਿਲਾਂ ਹੀ ਸਹੀ ਕਰ ਗਈ।
ਇੱਧਰ ਇੱਥੇ ਵੀ ਦੋ ਆ ਗਈਆਂ, ਠੀਕ ਮੈਨੂੰ ਲੱਗਦਾ। ਹਾਂ, ਠੀਕ।
ਨਾ, ਸਹੀ ਕਰ ਗਈ।
ਠੀਕ ਹੈ, ਤੇ ਇਹ ਇਨਾਮ ਦੀ ਵਿਨਰ ਹੋ ਗਈ ਐਸ਼ਪ੍ਰੀਤ ਕੌਰ।
ਐਸ਼ਪ੍ਰੀਤ ਕੌਰ।
ਤਾੜੀਆਂ ਲਾ ਦੇ ਇਹਦੇ ਨਾਂ ਤੇ ਬਈ।
ਇਹ ਪਕੜ ਆਪਣਾ ਇਨਾਮ।
ਹਾਂ।
ਨਾਨੀ ਉਹਨਾਂ ਹੀ ਖੇਡੀ ਸੀ ਪੈਸੇ।
ਕਿਉਂ ਪੁੱਤ, ਉਹੀ ਤੁੱਕੇ ਨਾਲ ਹੋ ਗਿਆ ਕਿ ਦਿਮਾਗ 'ਚ ਹੈਗੀ ਸੀ ਗੱਲ?
ਉਹ ਰੀਤ ਕਹਿ ਰਹੀ ਸੀ ਵੀ ਦੋ ਉੱਥੇ ਤਿੰਨ ਹੋ ਗਈਆਂ, ਮੈਂ ਕਿਹਾ ਇੱਕ ਆਹ ਇੱਥੇ ਲਾ ਚਲੋ।
ਅੱਛਾ, ਚਲੋ ਇੱਕ ਵਾਰੀ ਫਿਰ ਤਾੜੀਆਂ ਲਾ ਦਿਓ ਇਹਦੇ ਨਾਂ ਤੇ। ਤੇ ਕੱਲ ਨੂੰ ਫੇਰ ਆਪਾਂ ਖੇਡਾਂਗੇ, ਠੀਕ ਹੈ, ਇਹੋ ਜਿਹੀ ਗੇਮ ਜਿਹਦੇ 'ਚ ਤੁਸੀਂ 100 ਰੁਪਇਆ, 500 ਰੁਪਏ ਜਿੱਤ ਸਕਦੇ ਹੋ। ਨਾਲੇ ਤੁਹਾਡੇ ਦਿਮਾਗ ਦੀ ਕਸਰਤ ਹੋਊਗੀ, ਨਾਲੇ ਤੁਹਾਨੂੰ ਨਜ਼ਾਰੇ
ਹਜੇ ਸਾਡੀ ਤਾਂ ਵਾਰੀ ਹੀ ਨਹੀਂ ਆਈ ਜੀ।
ਹਾਂ।
ਸਾਡੀ ਵੀ ਨਹੀਂ ਆਈ, ਇਹਨਾਂ ਦੀ ਵੀ ਨਹੀਂ ਆਈ ਸੀ, ਆਪ ਤੁਹਾਡੀ ਵੀ ਨਹੀਂ ਆਈ ਵਾਰੀ।
ਚੱਲ ਤੁਹਾਨੂੰ ਅਗਲੀ ਗੇਮ 'ਚ, ਠੀਕ ਹੈ, ਕੋਈ ਜਿੱਤਦੇ ਹਾਂ ਆਪਾਂ।